ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। KiratpurSahib ਮਨਾਲੀ ਮੁੱਖ ਮਾਰਗ ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਪਿੰਡ ਬਰੂਵਾਲ ਦੇ ਨੇੜੇ ਕਾਰ ਕਿਸੇ ਅਣਪਛਾਤੇ ਵਾਹਨ ਦੇ ਪਿਛਲੇ ਪਾਸੇ ਵੱਜੀ ਹੈ। ਪੰਜ ਕਾਰ ਸਵਾਰਾਂ ਦੇ ਵਿੱਚੋਂ ਇੱਕ ਦੀ ਮੌਕੇ ਤੇ ਹੀ ਮੌਤ ਹੋਈ, ਚਾਰ ਗੰਭੀਰ ਜ਼ਖਮੀ ਨੇ। ਜ਼ਖਮੀ ਸ੍ਰੀ ਅਨੰਦਪੁਰ ਸਾਹਿਬ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ। ਕਾਰ ਦੀ ਜਿਸ ਵਾਹਨ ਦੇ ਨਾਲ ਟੱਕਰ ਹੋਈ, ਉਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਸਕੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਹਾਦਸੇ ਦੀ ਪੜਤਾਲ ਕੀਤੀ ਜਾ ਰਹੀ ਹੈ। ਕੌਮੀ ਸ਼ਾਹਰਾਹ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਜਾਂਚ ਕੀਤੀ ਜਾ ਰਹੀ ਹੈ। ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਬੁਰੇ ਤਰੀਕੇ ਦੇ ਨਾਲ ਗੱਡੀ ਦਾ ਨੁਕਸਾਨ ਹੋਇਆ ਹੈ। ਸੋ ਪਿੱਛੇ ਪਾਸਿਓਂ ਕਿਸੇ ਅਣਪਛਾਤੇ ਵਾਹਨ ਦੇ ਨਾਲ ਟਕਰਾਈ ਹੈ ਇਹ ਕਾਰ। ਕਿਸ ਵਾਹਨ ਦੇ ਨਾਲ ਇਸ ਗੱਡੀ ਦੀ ਟੱਕਰ ਹੋਈ, ਫਿਲਹਾਲ ਇਸ ਬਾਰੇ ਜਾਣਕਾਰੀ ਨਹੀਂ ਹੈ। ਕਾਰ ਦੇ ਵਿੱਚ ਪੰਜ ਲੋਕ ਸਵਾਰ ਸੀ, ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਚਾਰ ਗੰਭੀਰ ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਮੈਨੂੰ ਲੱਗਿਆ ਸਰ ਇਹ ਪੰਜ ਵਜੇ ਦੇ ਕਰੀਬ, ਸਵਾ ਪੰਜ ਵਜੇ ਮੈਨੂੰ ਮੈਸੇਜ ਆਇਆ, ਕਾਲ ਲੇਟ ਆਈ ਹੈ ਐਨ ਐਚ ਆਈ ਤੋਂ, ਤੇ ਅਸੀਂ ਤੁਰੰਤ ਹੀ ਇੱਥੇ ਪਹੁੰਚ ਗਿਆ।
ਅੱਛਾ ਜੀ।
ਤੇ ਸਾਡੇ ਆਉਣ ਤੋਂ ਪਹਿਲਾਂ ਵੈਸੇ ਜਿਹੜੇ ਇੰਜਰਡ ਤੇ ਬੰਦੇ ਉਹਨਾਂ ਨੂੰ ਲੈ ਗਏ ਆ।
ਠੀਕ ਹੈ।
ਇੱਕ ਬੰਦਾ ਜਿਹੜਾ ਡੈੱਡ ਦਾ ਉਹਨੂੰ ਅਸੀਂ ਹੁਣ ਕੱਢਿਆ ਤੇ ਐਂਬੂਲੈਂਸ ਭੇਜ ਰਹੇ ਉਹਨਾਂ ਅਨੰਦਪੁਰ ਸਾਹਿਬ।
ਅ, ਕਿੰਨੇ ਬੰਦੇ ਪਤਾ ਲੱਗਿਆ, ਕਿੰਨੇ ਟੋਟਲ ਸੀਗੇ?
ਬੰਦੇ ਪੰਜ ਦੱਸਦੇ ਆ ਟੋਟਲ।
ਠੀਕ ਹੈ ਜੀ।
ਬਾਕੀ ਡਰਾਈਵਰ ਆ ਜਿਹੜਾ ਹੁਣੇ ਗਿਆ ਥੋੜ੍ਹੀ ਦੇਰ ਪਹਿਲੇ, ਉਹਨੂੰ ਕੱਢਣ 'ਚ ਥੋੜ੍ਹੀ ਦਿੱਕਤ ਆਈ, ਵੈਸੇ ਠੀਕ ਆ ਉਹ ਕੁਛ। ਤੇ ਬਾਕੀ ਜਿਹੜੇ ਬੰਦੇ ਤੇ ਉਹਨਾਂ ਨੂੰ ਭੇਜਤਾ ਪਹਿਲੇ ਐਂਬੂਲੈਂਸ 'ਚ ਇੱਕ ਸੌ ਅੱਠ 'ਚ, ਤੇ ਬਾਕੀ ਹੁਣ ਦੇਖਦੇ ਆ ਮੈਸੇਜ ਕਿਆ ਆਉਂਦਾ ਜੀ।
ਪੰਜ ਸਵਾਰਾਂ ਦਾ ਪਤਾ ਲੱਗਿਆ ਜੀ, ਜਿਹੜੇ ਚਾਰ ਆਪਾਂ ਭੇਜਤੇ ਉੱਥੇ, ਤੇ ਇੱਕ ਇਹਦਾ ਟਰੈਕਟਰ ਸਾਈਡ ਤੇ ਬੈਠਾ ਸੀ ਅੱਗੇ, ਉਹਦੀ ਡੈਥ ਹੋ ਗਈ।
ਠੀਕ ਹੈ।
ਡਰਾਈਵਰ ਅਸ਼ੋਕ ਹੈ, ਸੁਭਾਸ਼ ਕਲੋਨੀ ਹੈ, ਬਰਨਾਲ ਦੇ ਰਹਿਣ ਵਾਲੇ ਆ।
ਇਹ ਇੱਕ ਦੀ ਡੈਥ ਹੋਈ ਹੈ ਜੀ?
ਹਾਂਜੀ ਹਾਂ,
ਟੋਟਲ ਪੰਜ ਬੰਦੇ ਸੀ ਗੱਡੀ ਦੇ ਵਿੱਚ।
ਇੱਕ ਦੀ ਮੌਕੇ 'ਤੇ ਡੈਥ ਹੋ ਗਈ, ਬੋਡੀ ਕੱਢੀ ਫਿਰ ਆਪਾਂ ਗੱਡੀ ਚੋਂ।
ਇਹ ਕੁਝ ਪਤਾ ਲੱਗਿਆ ਕਿੱਧਰ ਜਾ ਰਹੇ ਸੀ ਇਹ ਜੀ?
ਇਹ ਨਹੀਂ ਹਜੇ ਪਤਾ ਲੱਗਿਆ, ਉੱਪਰ ਹੀ ਮਨਾਲੀ ਸਾਈਡ।
ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। KiratpurSahib ਮਨਾਲੀ ਮੁੱਖ ਮਾਰਗ ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਪਿੰਡ ਬਰੂਵਾਲ ਦੇ ਨੇੜੇ ਕਾਰ ਕਿਸੇ ਅਣਪਛਾਤੇ ਵਾਹਨ ਦੇ ਪਿਛਲੇ ਪਾਸੇ ਵੱਜੀ ਹੈ। ਪੰਜ ਕਾਰ ਸਵਾਰਾਂ ਦੇ ਵਿੱਚੋਂ ਇੱਕ ਦੀ ਮੌਕੇ ਤੇ ਹੀ ਮੌਤ ਹੋਈ, ਚਾਰ ਗੰਭੀਰ ਜ਼ਖਮੀ ਨੇ। ਜ਼ਖਮੀ ਸ੍ਰੀ ਅਨੰਦਪੁਰ ਸਾਹਿਬ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ। ਕਾਰ ਦੀ ਜਿਸ ਵਾਹਨ ਦੇ ਨਾਲ ਟੱਕਰ ਹੋਈ, ਉਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਸਕੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਹਾਦਸੇ ਦੀ ਪੜਤਾਲ ਕੀਤੀ ਜਾ ਰਹੀ ਹੈ। ਕੌਮੀ ਸ਼ਾਹਰਾਹ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਜਾਂਚ ਕੀਤੀ ਜਾ ਰਹੀ ਹੈ। ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਬੁਰੇ ਤਰੀਕੇ ਦੇ ਨਾਲ ਗੱਡੀ ਦਾ ਨੁਕਸਾਨ ਹੋਇਆ ਹੈ। ਸੋ ਪਿੱਛੇ ਪਾਸਿਓਂ ਕਿਸੇ ਅਣਪਛਾਤੇ ਵਾਹਨ ਦੇ ਨਾਲ ਟਕਰਾਈ ਹੈ ਇਹ ਕਾਰ। ਕਿਸ ਵਾਹਨ ਦੇ ਨਾਲ ਇਸ ਗੱਡੀ ਦੀ ਟੱਕਰ ਹੋਈ, ਫਿਲਹਾਲ ਇਸ ਬਾਰੇ ਜਾਣਕਾਰੀ ਨਹੀਂ ਹੈ। ਕਾਰ ਦੇ ਵਿੱਚ ਪੰਜ ਲੋਕ ਸਵਾਰ ਸੀ, ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਚਾਰ ਗੰਭੀਰ ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਮੈਨੂੰ ਲੱਗਿਆ ਸਰ ਪੰਜ ਵਜੇ ਦੇ ਕਰੀਬ, ਸਵਾ ਪੰਜ ਵਜੇ ਮੈਨੂੰ ਮੈਸੇਜ ਆਇਆ, ਕਾਲ ਲੇਟ ਆਈ ਹੈ ਐਨ ਐਚ ਆਈ ਤੋਂ, ਤੇ ਅਸੀਂ ਤੁਰੰਤ ਹੀ ਇੱਥੇ ਪਹੁੰਚ ਗਿਆ।
ਅੱਛਾ ਜੀ।
ਤੇ ਸਾਡੇ ਆਉਣ ਤੋਂ ਪਹਿਲਾਂ ਵੈਸੇ ਜਿਹੜੇ ਇੰਜਰਡ ਤੇ ਬੰਦੇ ਉਹਨਾਂ ਨੂੰ ਲੈ ਗਏ ਆ।
ਠੀਕ ਹੈ।
ਇੱਕ ਬੰਦਾ ਜਿਹੜਾ ਡੈੱਡ ਦਾ ਉਹਨੂੰ ਅਸੀਂ ਹੁਣ ਕੱਢਿਆ ਤੇ ਐਂਬੂਲੈਂਸ ਭੇਜ ਦਿਆ ਉਹਨਾਂ ਅਨੰਦਪੁਰ ਸਾਹਿਬ।
ਅ, ਕਿੰਨੇ ਬੰਦੇ ਪਤਾ ਲੱਗਿਆ ਕਿੰਨੇ ਟੋਟਲ ਸੀਗੇ?
ਬੰਦੇ ਪੰਜ ਦੱਸਦੇ ਆ ਟੋਟਲ।
ਠੀਕ ਹੈ ਜੀ।
ਬਾਕੀ ਡਰਾਈਵਰ ਆ ਜਿਹੜਾ ਹੁਣੇ ਗਿਆ ਥੋੜ੍ਹੀ ਦੇਰ ਪਹਿਲੇ, ਉਹਨੂੰ ਕੱਢਣ 'ਚ ਥੋੜ੍ਹੀ ਦਿੱਕਤ ਆਈ, ਵੈਸੇ ਠੀਕ ਆ ਉਹ ਕੁਛ। ਤੇ ਬਾਕੀ ਜਿਹੜੇ ਬੰਦੇ ਤੇ ਉਹਨਾਂ ਨੂੰ ਭੇਜਤਾ ਪਹਿਲੇ ਐਂਬੂਲੈਂਸ 'ਚ ਇੱਕ ਸੌ ਅੱਠ 'ਚ, ਤੇ ਬਾਕੀ ਹੁਣ ਦੇਖਦੇ ਆ ਮੈਸੇਜ ਕਿਆ ਆਉਂਦਾ ਜੀ।
ਪੰਜ ਸਵਾਰ ਦਾ ਪਤਾ ਲੱਗਿਆ ਜੀ, ਜਿਹੜੇ ਚਾਰ ਆਪਾਂ ਭੇਜਤੇ ਉੱਥੇ ਤੇ ਇੱਕ ਇਹਦਾ ਟਰੈਕਟਰ ਸਾਈਡ ਤੇ ਬੈਠਾ ਸੀ ਅੱਗੇ, ਉਹਦੀ ਡੈਥ ਹੋ ਗਈ।
ਠੀਕ ਹੈ।
ਡਰਾਈਵਰ ਅਸ਼ੋਕ ਹੈ, ਸੁਭਾਸ਼ ਕਲੋਨੀ ਹੈ, ਕਰਨਾਲ ਦੇ ਰਹਿਣ ਵਾਲੇ ਉਹ।
ਇਹ ਇੱਕ ਦੀ ਡੈਥ ਹੋਈ ਹੈ ਜੀ?
ਹਾਂਜੀ ਹਾਂ, ਬਾਕੀ
ਟੋਟਲ ਪੰਜ ਬੰਦੇ ਸੀ ਗੱਡੀ ਦੇ ਵਿੱਚ।
ਇੱਕ ਦੀ ਮੌਕੇ ਤੇ ਡੈਥ ਹੋ ਗਈ, ਬੋਡੀ ਕੱਢੀ ਫਿਰ ਆਪਾਂ ਗੱਡੀ ਚੋਂ।
ਇਹ ਕੁਝ ਪਤਾ ਲੱਗਿਆ ਕਿੱਧਰ ਜਾ ਰਹੇ ਸੀ ਇਹ ਜੀ?
ਇਹ ਨਹੀਂ ਹਜੇ ਪਤਾ ਲੱਗਿਆ, ਉੱਪਰ ਹੀ ਮਨਾਲੀ ਸਾਈਡ।